ਪਵਨ ਜੀ, ਇਹ ਸਾਹੋ ਕੀ ਲਾਈਨ ਦਾ ਜੀ। ਮੰਨੋ ਜੀ, ਇਹ ਸਾਹੋ ਕੀ ਲਾਈਨ ਦਾ ਹੋਵੇ ਤਾਂ ਇੱਕ ਦੋ ਘੋੜੇ ਹੋ ਸਕਦੇ ਆ, ਨਹੀਂ ਜੀ ਸਭ ਤੋਂ ਮੇਨ ਲਾਈਨ ਦਾ ਘੋੜਾ ਹੁਣ ਇਹੀ ਰਹਿ ਗਿਆ ਜੀ। ਤੇ ਇਹਦੀ 64.5 ਇੰਚ ਹਾਈਟ ਹੈ ਜੀ। ਤੇ ਇਹਦੇ ਘੋੜੇ ਵੀ ਬਣੇ ਹੋਏ ਆ, ਪੰਜ ਚਾਰ ਸਾਹਣ ਘੋੜੇ ਵੀ ਆ ਜੀ ਇਹਦੇ, ਬਹੁਤ ਚੰਗੇ ਆ। ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ।
ਸਵਰਨ, ਕੀ ਕਹਿਣਾ ਚਾਹੋਗੇ, ਅੱਜ ਮੇਲੇ 'ਚ ਆਏ ਹੋ, ਪਹਿਲਾਂ ਤਾਂ ਦਮਦਮਾ ਸਾਹਿਬ ਲੱਗਿਆ ਮੇਲਾ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ। ਪਹਿਲਾਂ ਧੰਨਵਾਦ ਕਰਦਾ ਸਾਰੀ ਕਮੇਟੀ ਦਾ ਜਿਨ੍ਹਾਂ ਨੇ ਮੰਡੀ ਲਵਾਈ ਜੀ, ਖੇਚਲਾਂ ਕਰਕੇ ਬਹੁਤ ਵਧੀਆ ਮੇਲਾ ਲੱਗਿਆ ਜੀ। ਤੇ ਬਹੁਤ ਵਧੀਆ ਮਾਹੌਲ ਹੈ ਇੱਥੇ, ਸਾਰੀ ਸੁੱਖ ਸਹੂਲਤ ਹੈ ਜੀ। ਹਾਂਜੀ।
ਤੇ ਪਵਨ ਲਿਆਂਦਾ ਮੇਲੇ 'ਚ।
ਹਾਂਜੀ ਹਾਂਜੀ।
ਕੀ ਕੀ ਖਾਸੀਅਤ ਹੈ ਪਵਨ ਦੀ, ਪਹਿਲਾਂ ਤਾਂ ਇਹ ਦੱਸੋ।
ਪਵਨ ਜੀ, ਇਹ ਸਾਹੋ ਕੀ ਲਾਈਨ ਦਾ ਜੀ। ਮੰਨੋ ਜੀ, ਇਹ ਸਾਹੋ ਕੀ ਲਾਈਨ ਦਾ ਹੋਵੇ ਤਾਂ ਇੱਕ ਦੋ ਘੋੜੇ ਹੋ ਸਕਦੇ ਆ, ਨਹੀਂ ਜੀ ਸਭ ਤੋਂ ਮੇਨ ਲਾਈਨ ਦਾ ਘੋੜਾ ਹੁਣ ਇਹੀ ਰਹਿ ਗਿਆ ਜੀ। ਤੇ ਇਹਦੀ 64.5 ਇੰਚ ਹਾਈਟ ਹੈ ਜੀ। ਤੇ ਇਹਦੇ ਘੋੜੇ ਵੀ ਬਣੇ ਹੋਏ ਆ, ਪੰਜ ਚਾਰ ਸਾਹਣ ਘੋੜੇ ਵੀ ਆ ਜੀ ਇਹਦੇ, ਬਹੁਤ ਚੰਗੀਆਂ ਬੱਚੀਆਂ ਆਈਆਂ ਜੀ। ਹਾਂਜੀ।
ਕਿੱਥੇ ਕਿੱਥੇ ਲੈ ਕੇ ਆਉਂਦੇ ਹੋ ਇਹਨੂੰ? ਅੱਜ ਮੇਲੇ ਤੇ ਲੈ ਕੇ ਆਏ ਹੋ, ਬੜਾ ਕਹਿੰਦੇ ਰੌਣਕ ਆਉਂਦੀ ਹੈ ਦੇਖਣ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਲੋਕਾਂ ਦਾ ਜੀ। ਤੇ ਇਹਨੂੰ ਮੁਕਤਸਰ ਵੀ ਲੈ ਕੇ ਜਾਂਦੇ ਆ ਜੀ। ਤੇ ਪਿਛਲੇ ਸਾਲ ਫਰੀਦਕੋਟ ਸ਼ੋਅ ਤੇ ਵੀ ਡਿਸਪਲੇ ਕੀਤਾ ਸੀਗਾ ਜੀ। ਇਹ ਬਹੁਤ ਮੰਨ ਲਓ ਡਿਸਪਲੇ ਦਾ ਹੀ ਕਈ ਥਾਂ ਹੀ ਹੋਇਆ ਘੋੜਾ, ਕਿਉਂ 12-13 ਸਾਲ ਦਾ ਘੋੜਾ ਜੀ। ਇਹਨੇ 12-13 ਸਾਲਾਂ 'ਚ ਬਹੁਤ ਮੰਡੀਆਂ ਕਰੀਆਂ ਜੀ, ਬਹੁਤ ਸ਼ੋਆਂ 'ਚ ਮਤਲਬ ਵੀ ਡਿਸਪਲੇ ਲਈ ਜਾਂਦਾ ਰਿਹਾ ਜੀ। ਹਾਂਜੀ।
ਕਿੰਨੀ ਕੀਮਤ ਕਿੰਨੀ ਹੈ, ਮਿਹਨਤ ਕਿੰਨੀ ਕਰਨੀ ਪੈਂਦੀ ਹੈ ਘੋੜੇ ਦੇ ਉੱਤੇ?
ਮਿਹਨਤ ਤਾਂ ਜੀ ਜਿਹੜੇ ਬੰਦੇ ਨੂੰ ਸ਼ੌਕ ਆ ਉਹਨੂੰ ਤਾਂ ਮਿਹਨਤ ਲੱਗਦੀ ਨਹੀਂ, ਸਹੀ ਪੁੱਛੋ। ਉਹਨੂੰ ਇਹਦਾ ਕੋਈ ਭਾਰ ਨਹੀਂ ਲੱਗਦਾ ਜੀ, ਕੋਈ ਬਾਹਲੀ ਮਿਹਨਤ ਨਹੀਂ ਲੱਗਦੀ। ਜੇ ਆਪਾਂ ਮਜਬੂਰੀ ਬਸ ਕਰਦੇ ਆ ਜੀ, ਫੇਰ ਆਪਾਂ ਨੂੰ ਇਹ ਭਾਰ ਲੱਗਦਾ ਹੈ। ਹਾਂਜੀ।
ਕਿਵੇਂ ਪਾਲਦੇ ਕਿਵੇਂ ਹੋ? ਜਵਾਕਾਂ ਤੋਂ ਵੱਧ ਰੱਖਦੇ ਆ?
ਹਾਂਜੀ, ਰੱਖਣਾ ਜਵਾਕਾਂ ਨੂੰ ਵੱਧ ਪੈਂਦਾ ਜੀ। ਹਾਂਜੀ ਹਾਂਜੀ।
ਤੇ ਕਿੰਨੀ ਕੁ ਕੀਮਤ ਕਿੰਨੀ ਕੁ ਹੈਗੀ ਇਹਨਾਂ ਦੀ, ਕੋਈ ਆਪਾਂ ਕਹਿ ਸਕਦੇ?
ਕੀਮਤ ਤਾਂ ਜੀ ਅੱਜ ਦੀ ਘੜੀ ਜੀ ਜਿਹੜੇ ਕੁਆਲਿਟੀ ਵਾਲੇ ਜਾਨਵਰ ਹੈ ਜੀ, ਘੋੜੇ ਘੋੜੀਆਂ, ਬਹੁਤ ਜ਼ਿਆਦਾ ਕੀਮਤ ਹੈ ਜੀ। ਹਾਂਜੀ।
ਮੁੱਲ ਕੋਈ ਨਹੀਂ ਲੱਗਦੇ ਇਹਨਾਂ ਦੇ?
ਹਾਂਜੀ ਹਾਂਜੀ। ਇਹਨਾਂ ਦੀ ਜਿਹੜਾ ਚੰਗਾ ਜਾਨਵਰ ਹੈ, ਕਿਸੇ ਕੋਲੇ ਘੋੜਾ ਘੋੜੀ ਹੈ, ਜਿਹੜਾ ਕੁਆਲਿਟੀ ਚ ਹੈ ਜੀ ਅੱਜ ਦੀ ਘੜੀ, ਉਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਹਾਂਜੀ।
ਹੋਰ ਬਈ ਕਿਹੜੇ ਕਿਹੜੇ ਰੱਖੇ ਹੋਏ ਆ ਘੋੜੇ? ਪਰਿਵਾਰ ਵੀ ਸਾਥ ਦਿੰਦਾ ਪੂਰਾ?
ਹਾਂਜੀ, ਪਰਿਵਾਰ ਦਾ ਸਾਥ ਤਾਂ ਜ਼ਰੂਰ ਹੈ ਜੀ। ਪਰਿਵਾਰ ਦੇ ਸਾਥ ਤੋਂ ਬਿਨਾਂ ਤਾਂ ਜੀ ਆਪਾਂ ਇਹ ਕੰਮ ਕਰ ਹੀ ਨਹੀਂ ਸਕਦੇ। ਹਾਂਜੀ, ਪਰਿਵਾਰ ਦਾ ਸਾਥ, ਸਾਰਾ ਫਰੈਂਡ ਸਰਕਲ ਦਾ ਸਾਥ ਹੈ ਜੀ ਆਪਾਂ ਨੂੰ। ਹਾਂਜੀ।
ਪਿੰਡ ਤੁਹਾਡਾ ਭਾਗੀ ਬੰਦਰ?
ਹਾਂ, ਪਿੰਡ ਭਾਗੀ ਬੰਦਰਾ ਜੀ। ਹਾਂਜੀ ਹਾਂਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।